ਮੈਂ ਚਾਰੇ ਪਾਰਟੀਆਂ ਦੇ ਨਾਲ ਆ, ਪਰ ਇੱਕ ਸ਼ਰਤ ਤੇ, ਜਿਹੜਾ ਬੁੱਢੇ ਨਾਲੇ ਦਾ ਪਾਣੀ ਆ, ਆਏ ਵਿਧਾਨ ਸਭਾ ਦੇ ਵਿੱਚ ਉਹ ਕੈਮਰੇ ਦੇ ਸਾਹਮਣੇ ਐਮਐਲਏ ਤੋਂ ਲੈ ਕੇ ਸਪੀਕਰ ਤੱਕ ਨੂੰ, ਮੁੱਖ ਮੰਤਰੀ ਤੱਕ ਨੂੰ ਪੀਣਾ ਪਊਗਾ। ਅਸੀਂ ਜੇ ਪੰਜਾਬ ਦੀ ਸਰਕਾਰ ਫੈਕਟਰੀਆਂ ਵਾਲੇ ਦੇ ਨਾਲ ਆ, ਤਾਂ ਅੱਧਾ ਪੰਜਾਬ ਨਹੀਂ, ਪੂਰਾ ਪੰਜਾਬ ਸਰਕਾਰ ਦੇ ਨਾਲ ਲਾਈਵ ਚੱਲਿਆ ਕਰੂਗਾ। ਜਦੋਂ ਮੰਤਰੀਆਂ ਦੇ ਘਰਾਂ ਦੇ ਵਿੱਚ ਕਿਸੇ ਦਾ ਵੀ ਵਿਆਹ ਹੋਊਗਾ, ਉਸ ਟਾਈਮ ਤੇ ਪਾਣੀ ਬੁੱਢੇ ਨਾਲੇ ਦਾ ਪਿਆਇਆ ਜਾਊਗਾ। ਕੋਈ ਤਗੜਾ ਮੰਤਰੀ ਦੇ ਘਰੇ ਬੱਚਾ ਹੋਣ ਵਾਲਾ ਹੋਵੇ, ਉਹਦੀ ਘਰ ਵਾਲੀ ਵੰਨ ਸੁਵੰਨੇ ਫਰੂਟ ਖਾਂਦੀ ਆ, ਤੇ ਗਰੀਬ ਤੋਂ ਗਰੀਬ ਲੋਕ ਪਏ ਆ ਮਜ਼ਦੂਰਾਂ ਘਰਾਂ ਦੇ ਵਿੱਚੋਂ, ਉਹ ਔਰਤਾਂ ਫਰੂਟਾਂ ਦੀ ਜਗ੍ਹਾ ਤੇ ਕਈ ਵਾਰ ਰੋੜ ਖਾਂਦੀਆਂ। ਇੱਕ ਫੈਕਟਰੀ ਦਾ ਮਾਲਕ ਹੋਰ ਸੀ, ਜਿਹਦਾ ਕਹਿਣਾ ਇਹ ਸੀ ਕਿ ਜੀ ਮੇਰਾ ਕੋਈ ਫੋਨ ਨੰਬਰ ਲੈ ਲਓ, ਮੈਂ ਦੱਸੂਗਾ ਕਿ ਪਾਣੀ ਵਿੱਚ ਗੰਦ ਕੌਣ ਪਾ ਰਿਹਾ। ਬਲੈਕਮੇਲ ਲੱਖਾ ਸਿਧਾਣਾ, ਜਿਹੜਾ ਵੇਰਕਾ ਵਾਲਿਆਂ ਨੂੰ ਤੰਗ ਕਰੀ ਜਾਂਦਾ, ਬੁੱਢੇ ਨਾਲੇ ਨੂੰ ਬੰਨ੍ਹ ਲਾਉਣ ਦੀ ਗੱਲ ਕਰੀ ਜਾਂਦਾ ਕਿ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਤੇਰੇ ਤੋਂ ਉਹਨਾਂ ਦਾ ਵਾਲ ਨਹੀਂ ਪੱਟਿਆ ਜਾਣਾ, ਮੇਰੇ ਤੋਂ ਲਿਖ ਕੇ ਲੈ ਲੈ ਗੱਲ ਜਿੱਥੇ ਲਿਖ ਕੇ ਲੈਣੀ ਆ। ਔਰ ਜਿਹੜੇ ਆ ਹੈਗੇ ਆ ਵੇਰਕਾ ਵਾਲੇ, ਫੈਕਟਰੀਆਂ ਵਾਲੇ, ਉਹਨਾਂ ਦੇ ਨਾਲ ਮੈਂ ਹਿੱਕ ਠੋਕ ਕੇ ਖੜ੍ਹਾ। ਸਾਰਾ ਪੰਜਾਬ ਨਹੀਂ, ਪੰਜਾਬ ਤਾਂ ਰਹਿ ਜੇ ਇੱਕ ਪਾਸੇ, ਸਾਡੇ ਪੰਜਾਬ ਦੇ ਨੇਤਾ, ਮੰਤਰੀ, ਅਸੀਂ ਉਹਨਾਂ ਦੇ ਨਾਲ ਖੜ੍ਹੇ ਆ। ਉਹਨਾਂ ਦੇ ਕੋਈ ਉਂਗਲ ਭਰ ਕੇ ਵੀ, ਉਹਨਾਂ ਦਾ ਅੱਖ ਭਰ ਕੇ ਕੋਈ ਵੇਖੇ ਤੇ ਉਂਗਲ ਖੜ੍ਹੀ ਕਰਕੇ ਵੇਖੇ, ਉਹਨਾਂ ਦੇ ਨਾਲ ਇੱਟ ਦਾ ਜਵਾਬ ਪੱਥਰ ਨਹੀਂ, ਜੇ ਤੋਪਾਂ ਵੀ ਲਾਉਣੀਆਂ ਪਈਆਂ ਲਾ ਦਾਂਗੇ। ਕੋਈ ਫੈਕਟਰੀ ਵਾਲਿਆਂ ਨੂੰ ਗੱਲ ਕਰਕੇ ਵਿਖਾਵੇ। ਮੈਂ ਗੱਲ ਫੈਕਟਰੀ ਵਾਲਿਆਂ ਨੂੰ ਕਹਿਣਾ ਕਿ ਲੱਖਾ ਰਹਿ ਗਿਆ ਇੱਕ ਪਾਸੇ, ਲੱਖੇ ਦੇ ਮਸਲੇ ਤੇ ਨਹੀਂ ਮੈਂ ਬੋਲੀ ਜਾਂਦਾ। ਮੈਂ ਕਿੱਥੇ ਬੋਲੀ ਜਾਂਦਾ? ਕੁਝ ਲੋਕ ਇਹਦੇ, ਕੁਝ ਬੁੜ੍ਹੀਆਂ ਵੀ, ਬਹੁਤ ਸਾਰੇ ਲੋਕ ਗੰਦ ਮੰਦ ਘਰ ਦਾ ਪਾਣੀ ਚੱਕ ਕੇ ਸਿੱਟ ਦਿੰਦੇ ਆ। ਔਰ ਜਿਹੜੇ ਫੈਕਟਰੀਆਂ ਵਾਲੇ ਆ, ਉਹ ਅਕਸਰ ਜਿਹੜੇ ਕਹਿੰਦੇ ਲੋਕਾਂ ਦੀਆਂ ਵੀਡੀਓ ਸਾਹਮਣੇ ਆਈਆਂ, ਕਿਸੇ ਨੇ ਕੈਮੀਕਲ ਪਾਤਾ, ਕਿਸੇ ਨੇ ਕੁਝ ਕਰਤਾ। ਪਰ ਮੈਂ ਫੈਕਟਰੀ ਵਾਲਿਆਂ ਦੇ ਨਾਲ ਆ, ਮੈਂ ਪੰਜਾਬ ਦੇ ਮੰਤਰੀਆਂ ਦੇ ਨਾਲ ਆ, ਕਿਉਂਕਿ ਫਾਇਦੇ ਮੰਤਰੀਆਂ ਦੇ ਨਾਲ ਹੁੰਦਾ। ਚਾਰ ਪਾਰਟੀਆਂ, ਕਾਂਗਰਸ, ਅਕਾਲੀ ਦਲ, ਬੀਜੇਪੀ, ਝਾੜੂ ਵਾਲੇ, ਕਿਸੇ ਨੇ ਪੰਜਾਬ ਦੇ ਹੱਕ 'ਚ ਨਹੀਂ ਖੜਨਾ, ਇਹ ਬਿਜ਼ਨਸਮੈਨਾਂ ਦੇ ਹੱਕ 'ਚ ਖੜਨਗੇ। ਤੇ ਆਪਾਂ ਫਿਰ ਕਿਉਂ ਪਾਸੇ ਹੋਈਏ? ਆਪਾਂ ਵੀ ਬਿਜ਼ਨਸਮੈਨਾਂ ਨਾਲ ਖੜਦੇ ਆ। ਵੇਖੋ ਲੱਖਿਆ ਸਿਧਾਣਿਆ, ਗੱਲ ਸੁਣ ਟਿਕਾ ਕੇ। ਮੈਂ ਫਿਰ ਇੱਕੋ ਗੱਲ ਵੱਜਦੇ ਵੱਜ ਕਹਿਣਾ ਕਿ ਮੈਂ ਗੱਲ ਕਿਸੇ ਲੱਖੇ ਦੀ ਜਾਂ ਅਮਿਤਾਭ ਜਿਹੜਾ ਮਾਨ, ਉਹ ਜਿਹੜਾ ਐਕਟਰ ਆ, ਸੋਨੀਆ ਮਾਨ ਨੇ ਪਾਈ, ਜਾਂ ਉਹਨਾਂ ਤੇ ਜਾਂ ਉਹ ਕਿਸਾਨਾਂ ਤੇ, ਮੈਂ ਕਿਸੇ ਤੇ ਨਹੀਂ ਬੋਲਦਾ। ਮੈਂ ਬੋਲੂੰਗਾ ਪਾਣੀ ਦਾ, ਜਿਹੜਾ ਆ ਪਾਣੀ ਜਿਹਦੇ ਨਾਲ ਗੰਦੀਆਂ ਬਿਮਾਰੀਆਂ ਲੱਗ ਰਹੀਆਂ। ਸਾਡੇ ਫਾਜ਼ਿਲਕਾ ਦੇ ਵਿੱਚ ਕੈਂਸਰ ਦੇ ਨਾਲ ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ। ਹਲੇ ਕੱਲ੍ਹ ਪਰਸੋਂ ਹੀ ਜਿਹੜਾ ਆ ਬੱਲੂਆਣੇ ਹਲਕੇ ਦੇ ਵਿੱਚ ਇੱਕ ਜਿਹੜੀ ਕਹਿ ਲਓ ਔਰਤ ਦੀ ਡੈਥ ਹੋਈ ਆ ਔਰ ਛੋਟੇ ਛੋਟੇ ਬੱਚਿਆਂ ਨੂੰ ਕੈਂਸਰ ਹੋਇਆ ਪਿਆ, 16-16 ਸਾਲ ਦੀਆਂ ਧੀਆਂ ਨੂੰ ਕੈਂਸਰ ਹੋਇਆ ਪਿਆ। ਇਹ ਬੋਲ ਰਿਹਾ ਮੈਂ ਪਾਣੀ ਤੇ, ਨੌਜਵਾਨੀ ਤੇ, ਮੈਂ ਕਿਸੇ ਦਾ ਪੱਖ ਨਹੀਂ ਪੂਰ ਰਿਹਾ। ਜੇਕਰ ਫੈਕਟਰੀਆਂ ਵਾਲੇ ਕਹਿੰਦੇ ਆ ਕਿ ਪਾਣੀ ਸਹੀ ਆ ਜਾਂ ਕੋਈ ਉਹਨਾਂ ਨੂੰ ਬਲੈਕਮੇਲ ਕਰਦਾ, ਪਹਿਲੀ ਗੱਲ ਤੇ ਇਹ ਆ, ਮੈਂ ਕੋਈ ਲੱਖੇ ਦਾ ਵਾਰ-ਵਾਰ ਕਹਿ ਰਿਹਾ ਪੱਖ ਨਹੀਂ ਪੂਰ ਰਿਹਾ। ਜੇ ਫੈਕਟਰੀਆਂ ਵਾਲਿਓ ਤੁਹਾਡੇ ਤੋਂ ਕੋਈ ਵੀ ਬੰਦਾ ਪੈਸੇ ਮੰਗਦਾ ਤੇ ਫਿਰ ਤੁਸੀਂ ਉਹ ਰਿਕਾਰਡਿੰਗ, ਉਹ ਸਬੂਤ ਵਾਇਰਲ ਕਰੋ ਤਾਂ ਕਿ ਪੰਜਾਬ ਦੇ ਲੋਕ ਬਲੈਕਮੇਲਾਂ ਤੋਂ ਚੁਕੰਨੇ ਹੋ ਸਕਣ। ਤੇ ਜੇ ਤੁਹਾਡੇ ਕੋਲ ਹੈ ਨਹੀਂਗਾ ਕੁਛ, ਫਿਰ ਤੁਸੀਂ ਨਾ ਬੋਲੋ। ਦੂਜੀ ਗੱਲ, ਮੈਂ ਫੈਕਟਰੀਆਂ ਵਾਲਿਆਂ ਦੇ ਨਾਲ, ਮੈਂ ਪਾਸੇ ਨਹੀਂ ਹੁੰਦਾ, ਮੈਂ ਵਾਰ-ਵਾਰ ਕਹਿਣਾ, ਮੈਂ ਚਾਰੇ ਪਾਰਟੀਆਂ ਦੇ ਨਾਲ ਆ, ਪਰ ਇੱਕ ਸ਼ਰਤ ਤੇ, ਜਿਹੜਾ ਬੁੱਢੇ ਨਾਲੇ ਦਾ ਪਾਣੀ ਆ, ਆਏ ਵਿਧਾਨ ਸਭਾ ਦੇ ਵਿੱਚ ਉਹ ਕੈਮਰੇ ਦੇ ਸਾਹਮਣੇ ਐਮਐਲਏ ਤੋਂ ਲੈ ਕੇ ਸਪੀਕਰ ਤੱਕ ਨੂੰ, ਮੁੱਖ ਮੰਤਰੀ ਤੱਕ ਨੂੰ ਪੀਣਾ ਪਊਗਾ। ਅਸੀਂ ਜੇ ਪੰਜਾਬ ਦੀ ਸਰਕਾਰ ਫੈਕਟਰੀਆਂ ਵਾਲੇ ਦੇ ਨਾਲ ਆ, ਤਾਂ ਅੱਧਾ ਪੰਜਾਬ ਨਹੀਂ, ਪੂਰਾ ਪੰਜਾਬ ਸਰਕਾਰ ਦੇ ਨਾਲ ਆ, ਤੁਹਾਡੇ ਨਾਲ ਆ। ਪਰ ਇਹਦਾ ਕੰਮ ਇੱਕੋ ਹੀ ਆ ਕਿ ਜਿਹੜਾ ਪਾਣੀ ਆ, ਉਹ ਬਿਸਲੇਰੀ ਬਸਲੂਰੀ ਨਹੀਂ ਪੀਣ ਦੇਣਾ। ਜਦੋਂ ਮੰਤਰੀਆਂ ਦੇ ਘਰਾਂ ਦੇ ਵਿੱਚ ਕਿਸੇ ਦਾ ਵੀ ਵਿਆਹ ਹੋਊਗਾ, ਉਸ ਟਾਈਮ ਤੇ ਪਾਣੀ ਬੁੱਢੇ ਨਾਲੇ ਦਾ ਪਿਆਇਆ ਜਾਊਗਾ। ਵਿਧਾਨ ਸਭਾ ਲੱਗੂਗੀ ਤਾਂ ਕੈਮਰੇ ਦੇ ਸਾਹਮਣੇ ਪਾਣੀ ਉੱਥੇ ਪਿਆਇਆ ਜਾਊਗਾ। ਸਹਿਮਤ ਹੋ? ਦੂਜੀ ਗੱਲ, ਫੈਕਟਰੀਆਂ ਦੇ ਜਿੰਨੇ ਕਰਮਚਾਰੀ ਆ, ਜਿਹੜੇ ਤੁਸੀਂ ਤਿਆਰ ਤੋਂ ਤਿਆਰ ਖੜਾਏ ਆ, ਇੱਕ ਉਹ ਤੇ ਨਾਲ ਫੈਕਟਰੀਆਂ ਦੇ ਮਾਲਕ। ਫਿਰ ਤੋਂ ਸੁਣੋ, ਫੈਕਟਰੀਆਂ ਦੇ ਕਰਮਚਾਰੀ, ਫੈਕਟਰੀਆਂ ਦੇ ਮਾਲਕ, ਉਹ ਪਾਣੀ ਪੀਣਗੇ ਤਾਂ ਲੱਖਾ ਕੋਈ ਸਾਰਾ ਛੱਡੋ, ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ। ਜੇਕਰ ਵੱਡੇ ਵੱਡੇ ਅਫਸਰ, ਸਿਪਾਹੀ ਤੋਂ ਲੈ ਕੇ ਡੀਸੀ ਤੱਕ, ਵੱਡੇ ਵੱਡੇ ਰੈਂਕਾਂ ਵਾਲੇ ਅਫੀਸਰ ਜਿੰਨੇ ਵੀ ਆ, ਉਹ ਪਾਣੀ ਪੀਣਗੇ ਤਾਂ ਫੇਰ ਪਾਣੀ ਬਿਲਕੁਲ ਸਹੀ ਆ। ਜਿਹੜਾ ਪਾਣੀ ਦਰਿਆਵਾਂ ਦਾ ਹੁੰਦਾ, ਉਹ ਜੜੀਆਂ ਬੂਟੀਆਂ ਨਾਲ ਖਹਿ ਕੇ ਆਉਂਦਾ ਤੇ ਉਹ ਪਾਣੀ ਬਿਲਕੁਲ ਚੰਗਾ ਹੁੰਦਾ। ਜੇਕਰ ਤੁਸੀਂ ਉਹ ਪਾਣੀ ਚੰਗਾ ਪੀਂਦੇ ਆ ਤਾਂ ਫੇਰ ਵਿਧਾਨ ਸਭਾ ਦੇ ਵਿੱਚ ਉਹ ਪਾਣੀ ਪੀਤਾ ਜਾਊਗਾ, ਫੇਰ ਤਾਂ ਕਿਸੇ ਗੱਲ ਦਾ ਕੋਈ ਰੌਲਾ ਹੀ ਨਹੀਂਗਾ।
ਕਾਂਗਰਸ ਦਾ ਕੋਈ ਐਮਐਲਏ ਪਾਣੀ ਪੀਊਗਾ? ਦੱਸੋ ਵੀ ਪੰਜਾਬ ਦੇ ਮੰਤਰੀਓ, ਬੇਨਤੀ ਆ, ਕੀ ਕੋਈ ਝਾੜੂ ਵਾਲਿਆਂ ਦਾ 92 ਐਮਐਲਏ ਚੋਂ ਪਾਣੀ ਆਪਦੇ ਘਰੇ ਆਰਓ ਦੀ ਜਗ੍ਹਾ ਤੇ ਇਹ ਪਾਣੀ ਪੀਊਗਾ? ਕੋਈ ਉਹਨਾਂ ਦਾ ਲੀਡਰ ਆ ਕੇ ਸਾਹਮਣੇ ਪਾਣੀ ਪੀਊਗਾ? ਤੁਸੀਂ ਦੱਸੋ। ਮੈਂ ਸੀਚੇਵਾਲ ਜੀ, ਓ ਬਾਬਾ ਜੀ, ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਉਹ ਪਾਣੀ, ਤੁਸੀਂ ਤਾਂ ਅਕਸਰ ਤੁਹਾਡੀਆਂ ਗੱਲਾਂ ਸੁਣੀਆਂ ਕਿ ਤੁਸੀਂ ਪਾਣੀ ਦੇ ਪ੍ਰਤੀ ਬਹੁਤ ਸੋਚਦੇ ਆ, ਕੀ ਤੁਸੀਂ ਉਹ ਪਾਣੀ ਰਾਜ ਸਭਾ ਦੇ ਵਿੱਚ ਲਿਜਾ ਕੇ ਜਿੰਨੇ ਰਾਜ ਸਭਾ ਮੈਂਬਰ ਆ, ਉਹਨਾਂ ਨੂੰ ਉਹ ਪਾਣੀ ਪਿਆਉਂਗੇ ਰਾਜ ਸਭਾ ਦੇ ਕੈਮਰਿਆਂ ਦੇ ਸਾਹਮਣੇ? ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਉਹ ਪਾਣੀ ਦਾ ਮਤਾ ਪੈਣਾ ਚਾਹੀਦਾ ਕਿ ਜਿਹੜਾ ਬੁੱਢੇ ਨਾਲੇ ਦਾ ਪਾਣੀ ਆ, ਜਿਹੜਾ ਕਈ ਜ਼ਿਲ੍ਹਿਆਂ ਵਿੱਚ ਜਾਂਦਾ, ਵਿਧਾਨ ਸਭਾ ਤੇ ਲੋਕ ਸਭਾ ਦੇ ਵਿੱਚ ਇਹ ਪਾਣੀ ਪਿਆਇਆ ਜਾਊਗਾ। ਮੈਂ ਜਿਹੜੇ ਮੀਤ ਹੇਅਰ ਜੀ ਆ, ਐਮਪੀ ਬਣੇ ਆ ਸੰਗਰੂਰ ਤੋਂ, ਤੁਹਾਨੂੰ ਬੇਨਤੀ ਕਰਦਾ ਕਿ ਜਿਹੜੇ 500 ਤੋਂ ਪਲੱਸ ਐਮਪੀ ਬੈਠੇ ਆ ਉੱਥੇ, ਕੀ ਤੁਸੀਂ ਉਹਨਾਂ ਐਮਪੀਆਂ ਨੂੰ ਇਹ ਬੁੱਢੇ ਨਾਲੇ ਦਾ ਪਾਣੀ ਪਿਆਉਂਗੇ? ਜੇਕਰ ਤੁਸੀਂ ਲੋਕ ਸਭਾ ਦੇ ਵਿੱਚ ਇਹ ਪਾਣੀ ਸਾਰਿਆਂ ਨੂੰ ਪਿਆਉਂਦੇ ਆ, ਤੇ ਫੇਰ ਉਹ ਬੰਦੇ ਨੂੰ ਮੂਰਖ ਕਿਹਾ ਜਾਊਗਾ ਜਿਹੜਾ ਇਸ ਪਾਣੀ ਤੇ ਰੌਲਾ ਪਾਊਗਾ। ਪਰ ਜੇਕਰ ਇਹ ਪਾਣੀ ਪੀਣ ਤੋਂ ਮੰਤਰੀ, ਐਮਐਲਏ, ਐਮਪੀ, ਰਾਜ ਸਭਾ ਮੈਂਬਰ ਤੇ ਅਫਸਰ ਸਾਹਿਬਾਨ ਇਹ ਪਾਣੀ ਪੀਣ ਤੋਂ ਹੱਥ ਖੜੇ ਕਰਦੇ ਆ, ਇਹਦਾ ਮਤਲਬ ਇਹ ਆ ਕਿ ਇਹ ਪਾਣੀ ਵਾਕਈ ਹੀ ਗੰਦਾ। ਮੈਂ ਕੋਈ ਇੱਥੇ ਵੈਸੇ ਨਹੀਂ ਕਹਿ ਰਿਹਾ, ਅਸੀਂ ਤਾਂ ਵੈਸੇ ਵੀ ਇਹ ਪਾਣੀ ਪੀ ਜਾਂਦੇ ਆ। ਲੁਧਿਆਣੇ ਦੇ ਵਿੱਚ ਆ ਕੇ 3 ਤਰੀਕ ਨੂੰ ਸਭ ਤੋਂ ਪਹਿਲਾਂ ਪਾਣੀ ਮੈਂ ਪੀਊਂਗਾ। ਕੀ ਉਹ ਫੈਕਟਰੀਆਂ ਦੇ ਮਾਲਕ ਆ ਜਿਹੜੇ ਮੇਰੇ ਬਰੋਬਰ ਪਾਣੀ ਪੀਣਗੇ? ਕੀ ਜਿਹੜੇ ਮੰਤਰੀ ਸਾਹਿਬਾਨ ਉਹ ਮੇਰੇ ਬਰੋਬਰੋਂ ਪਾਣੀ ਪੀਣਗੇ? ਪੀਓਗੇ ਤਾਂ ਦੱਸੋ, ਜੇਕਰ ਸਾਡੇ ਰਾਜੇ ਪਾਣੀ ਉਹ ਪੀ ਲੈਣਗੇ ਤਾਂ ਫਿਰ ਪਰਜਾ ਤਾਂ ਆਪਣੇ ਆਪ ਪੀ ਲੂਗੀ। ਦੱਸੋ, ਜਵਾਬ ਹੈ ਕੋਈ? ਕੋਈ ਜਵਾਬ ਨਹੀਂ ਹੈ। ਅਸਲ ਸੱਚਾਈ ਇਹ ਆ ਕਿ ਹਮੇਸ਼ਾ ਜਿਹੜੇ ਰਾਜੇ ਮਹਾਰਾਜੇ, ਅੰਗਰੇਜ਼ ਮੰਤਰੀ ਇਹ ਬਿਜ਼ਨਸਮੈਨਾਂ ਦੇ ਨਾਲ ਖੜਦੇ ਰਹੇ ਆ, ਇਹ ਬਿਜ਼ਨਸਮੈਨਾਂ ਦੇ ਨਾਲ ਖੜਦੇ ਰਹੇ ਆ। ਅਸੀਂ ਮੰਤਰੀਆਂ ਦੀ ਗੱਲ ਤੇ, ਕਿਹੜੇ ਮੰਤਰੀ ਦੀ ਗੱਲ ਤੇ ਵਿਸ਼ਵਾਸ ਕਰਾਂਗੇ? ਕੀ ਅਸੀਂ ਭਗਵੰਤ ਮਾਨ ਦੀ ਗੱਲ ਤੇ ਵਿਸ਼ਵਾਸ ਕਰਾਂਗੇ?
ਜਿਹੜੇ ਸ਼ਰਾਬ ਫੈਕਟਰੀ ਬੰਦ ਕਰਾਉਣ ਪਿੱਛੇ ਕਈਆਂ ਦੇ ਲੱਤਾਂ ਗੋਡੇ ਤੁੜਵਾਤੇ ਸੀ, ਕਈਆਂ ਮਾਵਾਂ ਨੂੰ ਧੱਕੇ ਮਰਵਾਤੇ ਸੀ ਸੜਕਾਂ ਤੇ, ਕਈਆਂ ਤੇ ਪਰਚੇ ਪਵਾਤੇ ਸੀ, ਕੀ ਅਸੀਂ ਉਹਨਾਂ ਅਫਸਰਾਂ ਦੀ ਗੱਲ ਮੰਨਾਂਗੇ? ਜਦੋਂ ਸਰਕਾਰ ਕਹਿੰਦੀ ਆ ਸਾਡੇ ਤੇ, ਮੇਰੇ ਵਰਗੇ ਤੇ ਝੂਠੇ ਪਰਚੇ ਹੋ ਜਾਂਦੇ ਆ, ਜਦੋਂ ਸਰਕਾਰ ਕਹੇ ਤਾਂ ਲਾਠੀ ਚਾਰਜ ਹੋ ਜਾਂਦੇ ਆ, ਬੇਰੁਜ਼ਗਾਰਾਂ ਤੇ ਲਾਠੀ ਚਾਰਜ ਹੋ ਜਾਂਦੇ ਆ, ਜਿਹੜੇ ਕਿਸਾਨ ਆਪਦਾ ਹੱਕ ਮੰਗਦੇ ਉਹਨਾਂ ਤੇ ਲਾਠੀ ਚਾਰਜ ਹੋ ਜਾਂਦੇ ਆ। ਮਜ਼ਦੂਰ ਜਿਹੜਾ ਪਿਓ ਦੇ ਘਰੇ ਨਹੀਂ, ਮਾਂ ਦੇ ਢਿੱਡ ਦੇ ਵਿੱਚ ਵੀ ਔਖਾ ਹੁੰਦਾ। ਜਦੋਂ ਕੋਈ ਤਗੜਾ ਮੰਤਰੀ ਦੇ ਘਰੇ ਬੱਚਾ ਹੋਣ ਵਾਲਾ ਹੋਵੇ, ਉਹਦੀ ਘਰਵਾਲੀ ਵੰਨ ਸੁਵੰਨੇ ਫਰੂਟ ਖਾਂਦੀ ਆ, ਮੈਂ ਗੱਲ ਮਾਫੀ ਚਾਹੁੰਦਾ ਇਹ ਕਹਿਣ ਲੱਗਿਆ, ਪਰ ਜਦੋਂ ਕਿਸੇ ਗਰੀਬ, ਇਹ ਸਿਆਣੀ ਸੱਚੀ ਗੱਲ ਆ, ਮਤਲਬ ਇਹ ਕਿ ਜਿਹੜੇ ਗਰੀਬ ਤੋਂ ਗਰੀਬ ਲੋਕ ਪਏ ਆ ਮਜ਼ਦੂਰਾਂ ਘਰਾਂ ਦੇ ਵਿੱਚੋਂ, ਉਹ ਔਰਤਾਂ ਫਰੂਟਾਂ ਦੀ ਜਗ੍ਹਾ ਤੇ ਕਈ ਵਾਰ ਰੋੜ ਖਾਂਦੀਆਂ। ਉਹ ਤਾਂ ਢਿੱਡ ਦੇ ਵਿੱਚ ਔਖਾ ਹੋ ਜਾਂਦਾ ਮਜ਼ਦੂਰਾਂ ਦਾ ਪੁੱਤ। ਮੈਂ ਮਜ਼ਦੂਰਾਂ ਦੇ ਘਰੋਂ ਆ, ਮੈਨੂੰ ਪਤਾ, ਪਰ ਜਿਹੜੇ ਮਜ਼ਦੂਰ ਢਿੱਡ ਚੋਂ ਹੀ ਔਖੇ ਹੋ ਜਾਂਦੇ ਆ, ਉਹਨਾਂ ਮਜ਼ਦੂਰਾਂ ਤੇ ਪ੍ਰਸ਼ਾਸਨ ਲਾਠੀ ਚਾਰਜ ਕਰ ਦਿੰਦਾ ਸਰਕਾਰ ਦੇ ਕਹਿਣੇ ਤੇ। ਕੀ ਅਸੀਂ ਉਹਨਾਂ ਦਾ ਕਹਿਣਾ ਮੰਨੀਏ? ਮੈਂ ਬੇਨਤੀ ਇਹ ਕਰਦਾ ਕਿ ਸਾਨੂੰ ਦੱਸੋ, ਸਾਡਾ ਕਸੂਰ ਦੱਸੋ। ਤੁਸੀਂ ਵੀ ਦੁਨੀਆ ਦੇ ਵਿੱਚ ਆਏ ਆ, ਅਸੀਂ ਵੀ ਦੁਨੀਆ ਦੇ ਵਿੱਚ ਆਏ ਆ। ਜੇ ਤੁਹਾਡਾ ਰੱਬ ਕੋਈ ਹੋਰ ਆ ਤੇ ਕਿਰਪਾ ਕਰਕੇ ਬੇਨਤੀ ਆ, ਅਸੀਂ ਉਹ ਰੱਬ ਨੂੰ ਚਿੱਠੀ ਪਾ ਦਈਏ ਕਿ ਜਾਂ ਤਾਂ ਇਹਨਾਂ ਨੂੰ ਸਾਡੇ ਵੱਲ ਭੇਜ ਜਾਂ ਸਾਨੂੰ ਇਹਨਾਂ ਵੱਲ ਭੇਜ। ਸਾਨੂੰ ਤਾਂ ਬਿਜ਼ਨਸਮੈਨ ਮੰਤਰੀ ਰਲ ਕੇ ਐ ਜਿਵੇਂ ਬੁੜੀਆਂ ਨਹੀਂ ਥਾਪੇ ਨਾਲ ਲੀੜੇ ਨੂੰ ਕੁੱਟਦੀਆਂ, ਸਾਨੂੰ ਤਾਂ ਦੇਹ ਤੇਰੇ ਦੀ, ਦੇਹ ਤੇਰੇ ਦੀ ਕੁੱਟ ਰਹੇ ਆ। ਅਸੀਂ ਕਿੱਧਰ ਨੂੰ ਜਾਈਏ? ਰੱਬਾ, ਤੇਰੀ ਸਾਜੀ ਦੁਨੀਆ ਦਾ ਤੈਨੂੰ ਹਿਸਾਬ ਸੁਣਾਉਣਾ ਚਾਹੁੰਦੇ ਆ। ਰੱਬਾ, ਤੇਰੀ ਸਾਜੀ ਦੁਨੀਆ ਦਾ ਤੈਨੂੰ ਹਿਸਾਬ ਸੁਣਾਉਣਾ ਚਾਹੁੰਦੇ ਆ। ਦੇ ਰੱਬਾ ਤੂੰ ਅਸਤੀਫਾ, ਅਸੀਂ ਰੱਬ ਹੋਰ ਬਣਾਉਣਾ ਚਾਹੁੰਦੇ ਆ, ਪਰ ਬਣਾਵਾਂਗੇ ਕਿਹਨੂੰ? ਉਹ ਤਾਂ ਵੀ ਤੇਰੇ ਵਰਗੇ ਜਾਊਗਾ। ਮੇਰੀ ਇੰਨੀ ਕੁ ਬੇਨਤੀ ਆ ਕਿ ਮੈਂ ਜਿਹੜੇ ਆ ਫੈਕਟਰੀਆਂ ਵਾਲੇ ਸੀ, ਇਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਸੁਣ ਕੇ ਹਟਿਆ। ਇਹ ਕਹਿੰਦੇ ਆ ਜੀ ਸਾਡਾ ਤਾਂ ਲੱਖਾਂ ਬੰਦਾ ਰੈਡੀ ਖੜਾ, ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ। ਦਿਓ ਜਵਾਬ, ਤੁਹਾਨੂੰ ਤਾਂ ਜਵਾਬ ਦੇਣ ਦੀ ਲੋੜ ਨਹੀਂ। ਔਰ ਇੱਕ ਫੈਕਟਰੀ ਦਾ ਮਾਲਕ ਹੋਰ ਸੀ ਜਿਹਦਾ ਕਹਿਣਾ ਇਹ ਸੀ ਕਿ ਜੀ ਮੇਰਾ ਕੋਈ ਫੋਨ ਨੰਬਰ ਲੈ ਲਓ, ਮੈਂ ਦੱਸੂਗਾ ਕਿ ਪਾਣੀ ਵਿੱਚ ਗੰਦ ਕੌਣ ਪਾ ਰਿਹਾ। ਬਾਈ ਜੀ, ਦੱਸਣ ਦੀ ਕੀ ਲੋੜ ਆ? ਇਹ ਦੁਨੀਆ ਇਕੱਲੀ ਸਾਡੀ ਨਹੀਂ ਗੀ, ਤੁਹਾਡੀ ਵੀ ਆ। ਇਹ ਸੰਸਾਰ ਇਕੱਲਾ ਤੁਹਾਡਾ ਨਹੀਂ, ਸਾਡਾ ਵੀ ਆ। ਔਰ ਮੈਂ ਇੱਕ ਗੱਲ ਦੱਸ ਦੇਵਾਂ ਕਿ ਸਾਹਮਣੇ ਸ਼ਮਸ਼ਾਨ ਘਾਟ ਆ, ਅੱਜ ਮੈਂ ਸ਼ਮਸ਼ਾਨ ਘਾਟ ਦੇ ਵਿੱਚ ਹੀ ਖੜਾ, ਪਰ ਆਖਰ ਨੂੰ ਇਹਦੇ ਵਿੱਚ ਬੰਦੇ ਨੂੰ 1.5-2 ਕੁਇੰਟਲ ਲੱਕੜਾਂ ਹੀ ਮਿਲਣੀਆਂ, ਹੋਰ ਜਾਣਾ ਨਾਲ ਕੱਖ ਵੀ ਨਹੀਂ। ਤੇ ਜੇਕਰ ਤੁਸੀਂ ਕਿਸੇ ਵੀ ਧਰਮ ਨੂੰ, ਧਰਮ ਦੇ ਵਿੱਚੋਂ ਤਾਂ ਪਾਣੀ ਸਭ ਦੀ ਜ਼ਰੂਰਤ ਆ, ਕਿਹੜੇ ਘਰ ਦੀ ਜ਼ਰੂਰਤ ਨਹੀਂ ਗੀ। ਤਾਂ ਫਿਰ ਬਾਈ ਜਿਹੜੇ ਪਾਣੀ ਵਿੱਚ ਗੰਦ ਪਾ ਰਹੇ ਆ ਫੈਕਟਰੀ ਦੇ ਮਾਲਕ ਜੀ, ਤੁਸੀਂ ਉਹਨਾਂ ਨੂੰ ਖੁਦ ਰੋਕੋ। ਜੇਕਰ ਤੁਸੀਂ ਪ੍ਰੈਸ ਕਾਨਫਰੰਸ ਰੱਖ ਕੇ ਆਪਦੀਆਂ ਗੱਲਾਂ ਕਰ ਸਕਦੇ ਆ, ਜੇਕਰ ਪ੍ਰੈਸ ਕਾਨਫਰੰਸਾਂ ਰੱਖ ਕੇ ਤੁਸੀਂ ਕਹਿ ਸਕਦੇ ਆ ਕਿ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ, ਤੁਸੀਂ ਦਿਓਗੇ। ਜੇਕਰ ਤੁਹਾਨੂੰ ਤੋਪਾਂ ਦੀ ਲੋੜ ਵੀ ਪਈ, ਤੁਸੀਂ ਤੋਪਾਂ ਵੀ ਲਾਓਗੇ, ਕਿਉਂਕਿ 117 ਐਮਐਲਏ ਤੁਹਾਡੇ ਨਾਲ ਆ, ਮੁੱਛ ਮਰੋੜ ਲਓ। ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਤੁਹਾਡੇ ਨਾਲ ਆ। ਜਿਹੜਾ ਵੀ ਸਰਕਾਰੀ ਚੀਜ਼ ਤੁਹਾਨੂੰ ਚਾਹੀਦੀ ਹੋਊਗੀ, ਉਹ ਤੁਹਾਡੇ ਕੋਲ ਹੋਊਗੀ। ਪਾਣੀ ਦੀਆਂ ਬੁਛਾੜਾਂ ਕਰਨ ਵਾਲੇ ਟੈਂਕੀ, ਟੈਂਕਰ ਤੁਹਾਡੇ ਕੋਲ ਹੋਣਗੇ। ਜੇਕਰ ਜਿੰਨੇ ਪੰਜਾਬ ਦੇ ਲੋਕ ਜੇਕਰ ਵੱਧ ਇਕੱਠੇ ਹੋ ਗਏ, ਪੰਜਾਬ ਦੀ ਪੁਲਿਸ ਵੀ ਥੋੜ੍ਹੀ ਪਈ, ਤਾਂ ਸਾਰੀਆਂ ਸਟੇਟਾਂ ਦੀ ਪੁਲਿਸ ਤੁਹਾਡੇ ਨਾਲ ਖੜ ਜੂਗੀ, ਕਿਉਂਕਿ ਤੁਹਾਡੇ 'ਚ ਹਿੰਮਤ ਆ, ਤੁਸੀਂ ਬਿਜ਼ਨਸਮੈਨ ਆ, ਤੁਹਾਨੂੰ ਕਿਸੇ ਗੱਲ ਦੀ ਕੋਈ ਘਾਟ ਨਹੀਂ ਗੀ। ਘਾਟ ਹਮੇਸ਼ਾ ਰਾਜਿਆਂ ਦੇ ਮੌਕੇ ਪਰਜਾ ਨੂੰ ਆਉਂਦੀ ਰਹੀ ਆ, ਅੰਗਰੇਜ਼ਾਂ ਦੇ ਮੌਕੇ ਉਹਨਾਂ ਲੋਕਾਂ ਨੂੰ ਆਉਂਦੀ ਰਹੀ ਆ ਜਿਨ੍ਹਾਂ ਨੇ ਆਜ਼ਾਦੀ ਦੀ ਗੱਲ ਕੀਤੀ ਆ, ਜਿਨ੍ਹਾਂ ਨੇ ਹੱਕ ਦੀ ਗੱਲ ਕੀਤੀ ਆ। ਤੇ ਮੰਤਰੀਆਂ ਦੇ ਮੌਕੇ ਵੀ ਉਹਨਾਂ ਤੇ ਵਿਪਤਾ ਆਉਂਦੀਆਂ ਜਿਹੜੇ ਹੱਕਾਂ ਦੀ ਗੱਲ ਕਰਦੇ ਆ, ਜਿਹੜੇ ਲੋਕਾਂ ਦੀ ਗੱਲ ਕਰਦੇ ਆ। ਮੈਂ ਫਿਰ ਤੋਂ ਕਹਿਣਾ, ਜੇਕਰ ਤੁਹਾਡੇ ਤੋਂ ਤੁਹਾਨੂੰ ਕੋਈ ਵੀ ਬਲੈਕਮੇਲ ਕਰਦਾ ਤੇ ਤੁਸੀਂ ਉਹਨਾਂ ਲੋਕਾਂ ਦਾ ਚਿਹਰਾ ਸਾਹਮਣੇ ਲੈ ਕੇ ਆਓ, ਅਸੀਂ ਵੀ ਤੁਹਾਡੇ ਨਾਲ ਰਲਾਂਗੇ। ਜੇ ਤੁਹਾਡੇ ਤੋਂ ਕੋਈ ਪੈਸੇ ਮੰਗਦਾ, ਜੇ ਕੋਈ ਤੁਹਾਡੇ ਤੋਂ ਕੋਈ ਇਹ ਕਹਿੰਦਾ ਕਿ ਸਾਡੇ ਨਾਲ ਕਮਿਸ਼ਨ ਰੱਖੋ, ਜੇ ਕੋਈ ਤੁਹਾਨੂੰ ਇਹ ਕਹਿੰਦਾ ਕਿ ਅਸੀਂ ਕਰੋੜਾਂ ਰੁਪਈਆ ਲਵਾਂਗੇ, ਤਾਂ ਸਾਡੇ, ਮੇਰੇ ਨਹੀਂ, ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹ ਰਿਕਾਰਡਿੰਗ ਸਾਹਮਣੇ ਕਰੋ, ਤਾਂ ਕਿ ਪੰਜਾਬ ਦੇ ਲੋਕ ਉਹਨਾਂ ਚਿਹਰਿਆਂ ਨੂੰ ਪਹਿਚਾਨ ਸਕਣ। ਤੇ ਜੇਕਰ ਤੁਸੀਂ ਝੂਠ ਕਹਿੰਦੇ ਆ, ਜੇਕਰ ਤੁਹਾਡੇ ਕੋਲੇ ਸਬੂਤ ਹੈ ਨਹੀਂਗੇ, ਫਿਰ ਬਾਈ ਤੁਸੀਂ ਝੂਠ ਹੈ ਇੱਕ ਨੰਬਰ ਦਾ ਕੰਮ। ਜੇਕਰ ਤੁਸੀਂ ਮੀਡੀਆ ਇਕੱਠੀ ਕਰਕੇ ਆਪਦੀਆਂ ਗੱਲਾਂ ਕਰ ਸਕਦੇ ਸੀ, ਤਾਂ ਜਿਹੜੇ ਲੋਕ ਪਾਣੀ ਨੂੰ ਗੰਦਾ ਕਰ ਰਹੇ ਆ, ਜਿਵੇਂ ਤੁਹਾਡੇ ਚੋਂ ਹੀ ਇੱਕ ਫੈਕਟਰੀ ਦਾ ਮਾਲਕ ਦੱਸ ਰਿਹਾ ਕਿ ਕੌਣ ਕਰਦਾ ਇਹ ਪਾਣੀ ਨੂੰ ਗੰਦਾ, ਅਸੀਂ ਖੁਦ ਦੱਸਾਂਗੇ। ਮੇਰਾ ਨੰਬਰ ਲੈ ਲਓ। ਦੱਸਣਾ ਕਿਉਂ ਬਾਈ? ਉਹੀ ਮੀਡੀਆ ਜਾ ਕੇ ਤੁਸੀਂ ਕਹਿੰਦੇ ਵੀ ਆਹ ਖੜਾ ਜੀ, ਆਹ ਪਾਣੀ ਗੰਦਾ ਕਰ ਰਹੇ ਆ। ਕਿਰਪਾ ਕਰਕੇ ਸਾਡੇ ਨਾਲ ਕਿਸੇ ਨੇ ਨਿਆਂ ਨਹੀਂ ਕਰਨਾ, ਨਾ ਸਰਕਾਰ ਨੇ ਕਰਨਾ, ਨਾ ਪ੍ਰਸ਼ਾਸਨ ਨੇ ਕਰਨਾ, ਨਾ ਮੰਤਰੀਆਂ ਨੇ ਕਰਨਾ। ਸਾਨੂੰ ਤਾਂ ਵਕੀਲ ਕਰਨ ਵਾਸਤੇ ਵੀ ਪੈਸੇ ਚਾਹੀਦੇ ਹੋਣਗੇ। ਸਾਡਾ ਤਾਂ ਇੱਥੇ ਕੋਈ ਵੀ ਨਹੀਂ, ਪਰ ਜਿਹਨੇ ਭੇਜਿਆ ਉਹ ਸਭ ਦਾ।
ਜਿਹਨੇ ਭੇਜਿਆ ਉਹ ਸਭ ਦਾ। ਕਚਹਿਰੀ ਜਿਵੇਂ ਥੱਲੇ ਲੱਗਦੀ, ਉਵੇਂ ਉੱਤੇ ਲੱਗਦੀ ਆ। ਇੱਥੇ ਸਬੂਤ ਮੰਗਦੇ, ਉੱਥੇ ਸਬੂਤ ਆ ਸਾਹ ਦੇਣਗੇ। ਸਾਹ ਕੋਈ ਘੁੱਟ ਕੇ ਨਹੀਂ ਰੱਖ ਸਕਦਾ। ਉੱਥੇ ਐਲਈਡੀਆਂ ਚੱਲਣਗੀਆਂ ਪ੍ਰਮਾਤਮਾ ਦੇ ਦਰਗਾਹ ਦੇ ਵਿੱਚ। ਦੱਸਣਗੇ ਜਿਹੜੀ ਸਰਕਾਰ ਦੇ ਵਿੱਚ ਕੋਈ ਕਿਸਾਨ ਜਾਂ ਮਜ਼ਦੂਰ ਆਤਮ ਹੱਤਿਆ ਕਰਕੇ, ਜਿਵੇਂ ਇੱਕ ਉਹ ਬੀਬੀ ਪ੍ਰੋਫੈਸਰ ਸੀਗੀ ਬਲਵਿੰਦਰ ਕੌਰ ਖਣੀ, ਜਿਹਨੇ ਨਾਂ ਲਿਖਿਆ ਸੀ ਹਰਜੋਤ ਬੈਂਸ ਦਾ, ਨਿਆਂ ਤਾਂ ਉਹਨਾਂ ਦਾ ਵੀ ਹੋਣਾ, ਕਿਉਂਕਿ ਉਹ ਕਤਲ ਲਿਖੇ ਗਏ ਆ ਸਰਕਾਰਾਂ ਦੇ ਸਿਰ ਤੇ। ਭੁਗਤਣਗੇ ਜਾ ਕੇ, ਕਈਆਂ ਨੇ ਭੁਗਤ ਵੀ ਲਏ ਆ, ਭੁਗਤੋਗੇ ਉੱਥੇ ਜਾ ਕੇ। ਬਾਈ ਜੀ, ਰੱਬ ਉੱਥੇ ਨਿਆਂ ਕਰੂਗਾ। ਮੈਂ ਫਿਰ ਤੋਂ ਝਾੜੂ ਸਰਕਾਰ ਨੂੰ ਇੱਕ ਗੱਲ ਕਰ ਦੇਵਾਂ। ਕਹਿੰਦਾ ਇੱਕ ਗੱਲ ਆ ਸਿਆਣਿਆਂ ਦੀ, ਗੱਲਾਂ ਦੋ ਕਹੂੰਗਾ। ਚਾਦਰ ਮੈਲੀ ਤੇ ਸਾਬਣ ਥੋੜਾ। ਭਗਵੰਤ ਮਾਨ ਜੀ, ਸਰਕਾਰ ਤੁਹਾਡੀ ਆ। ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ, ਇਹ ਦਾਗ ਨਹੀਂ ਮਿਟਨੇ ਪਾਪਾਂ ਵਾਲੇ, ਇਹ ਦਾਗ ਨਹੀਂ ਮਿਟਨੇ ਪਾਪਾਂ ਵਾਲੇ। ਜਿਹੜੇ ਆ ਕੈਂਸਰ ਦੇ ਨਾਲ ਮੌਤਾਂ ਹੋ ਰਹੀਆਂ ਨਾ, ਜਿਨ੍ਹਾਂ ਦੇ ਘਰ ਬੇਘਰ ਹੋ ਰਹੇ ਆ, ਜਿਹੜੀਆਂ ਧੀਆਂ ਰੋਣਗੀਆਂ, ਜਿਹੜੇ ਪੁੱਤ ਰੋਣਗੇ, ਜਿਨ੍ਹਾਂ ਦੇ ਘਰ ਬੇਘਰ ਹੋਣਗੇ, ਇਹ ਯਾਦ ਰੱਖੋ ਜੇ ਭਗਵੰਤ ਮਾਨ ਜੀ, ਦਾਗ ਨਹੀਂ ਮਿਟਨੇ ਪਾਪਾਂ ਵਾਲੇ, ਨਾਲੇ ਧੋਵੇਂਗਾ।